ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਹੈ ਗੁਰੂ ਸਾਹਿਬਾਨ ਦਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਰੰਪਾਰ ਬਖਸ਼ਿਸ਼ ਕਿਰਪਾ ਬਣੀ ਜੋ ਕਿ ਬਾਜਾਂ ਵਾਲੇ ਮਹਾਰਾਜ ਦਸਵੇਂ ਪਾਤਸ਼ਾਹ ਜੀਆਂ ਨੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਰਚਨਾ ਰਚੀ ਹੈ ਚੌਪਈ ਸਾਹਿਬ ਦਾ ਪਾਠ। ਚੌਪਈ ਸਾਹਿਬ ਦੇ ਪਾਠ ਦੇ ਨਾਲ ਕਿੰਨੀ ਮਹਾਨਤਾ ਹੈ, ਕਿੰਨੀ ਬਖਸ਼ਿਸ਼ ਹੈ ਗੁਰੂ ਮਹਾਰਾਜ ਜੀ। ਜਿਸ ਵੀ ਪ੍ਰਾਣੀ ਨੇ ਇੱਕ ਮਨ ਅਤੇ ਇਕਾਗਰਤਾ ਨਾਲ ਇੱਕ ਚਿੱਤ ਹੋ ਕੇ ਇਸ ਪਾਠ ਦਾ ਜਾਪ ਕੀਤਾ, ਆਰਾਧਨਾ ਕੀਤੀ, ਰੱਬ ਨੂੰ ਧਿਆਇਆ, ਚੌਪਈ ਸਾਹਿਬ ਦੇ ਪਾਠ ਦਾ ਮਹੱਤਵ ਬਾਜਾਂ ਵਾਲੇ ਮਹਾਰਾਜ ਆਪਣੇ ਮੁਖਾਰਬਿੰਦ ਤੋਂ ਕਿਰਪਾ ਕਰਦੇ ਨੇ, ਕਿੰਨੀ ਮਹਾਨਤਾ ਦੱਸੀ। ਆਓ ਆਪਾਂ ਸਰਵਣ ਕਰੀਏ ਕਿ ਕਿਵੇਂ ਜੋ ਪ੍ਰਾਣੀ ਗੁੰਗ ਹੈ, ਬੋਲ ਨਹੀਂ ਸਕਦਾ, ਉਸ ਨੂੰ ਭਾਈ ਰਸਨਾ ਮਿਲ ਜਾਂਦੀ ਹੈ, ਭਾਵ ਬੋਲਣ ਲੱਗ ਜਾਂਦਾ ਹੈ। ਜਿਹੜਾ ਪ੍ਰਾਣੀ ਚਿੱਤ ਕਰਕੇ ਸੁਣਦਾ ਹੈ, ਉਹ ਗੁਰੂ ਪਿਆਰੇ ਬਹੁਤ ਹੀ ਸਹਿਜ ਢੰਗ ਨਾਲ ਗਿਆਨ ਦੀ ਪ੍ਰਾਪਤੀ ਕਰ ਲੈਂਦਾ ਹੈ। ਹੋਰ ਤੇ ਹੋਰ ਸਾਰਿਆਂ ਦੁੱਖ ਦਰਦਾਂ ਪੀੜਾਂ ਦਾ ਨਾਸ਼ ਇਹ ਪਾਠ ਕਰਦਾ ਹੈ, ਜੇ ਕਿ ਆਪਾਂ ਇੱਕ ਮਨ ਇੱਕ ਚਿੱਤ ਨਾਲ ਚੌਪਈ ਸਾਹਿਬ ਦੇ ਪਾਠ ਕਰੀਏ। ਆਓ ਮਹਾਰਾਜ ਕੋਲੋਂ ਇਹਦਾ ਮਹੱਤਵ ਸੁਣਦੇ ਹਾਂ ਜੀ। ਆੜਿਲ ਸੁਣੈ ਗੁੰਗ ਜੋ ਆਹੀ, ਸੋ ਰਸਨਾ ਪਾਵਈ। ਸੁਣੈ ਮੂੜ ਚਿਤ ਲਾਈ, ਚਤੁਰਤਾ ਆਵਈ। ਦੁਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ। ਹਉ ਜੋ ਯਾ ਕੀ ਏਕ ਵਾਰ ਚੌਪਈ ਕੋ ਕਹੈ। ਉਸ ਪ੍ਰਾਣੀ ਦੇ ਕੋਲ ਦੁੱਖ ਦਰਦ ਪੀੜਾ ਨਹੀਂ ਰਹਿੰਦੀ, ਜੋ ਇਕਾਗਰਤਾ ਨਾਲ ਇੱਕ ਮਨ ਹੋ ਕੇ ਚੌਪਈ ਸਾਹਿਬ ਦਾ ਪਾਠ ਕਰਦਾ ਹੈ ਤੇ ਭਾਈ ਰਸਨਾ ਤੋਂ ਉਹ ਬੋਲਣਾ ਸ਼ੁਰੂ ਕਰ ਦਿੰਦਾ। ਜੇਕਰ ਪ੍ਰਾਣੀ ਗੁੰਗ ਹੈ, ਨਹੀਂ ਬੋਲਦਾ, ਉਸ ਨੂੰ ਭਾਈ ਮਹਾਰਾਜ ਆਵਾਜ਼ ਬਖਸ਼ਦੇ ਨੇ ਤੇ ਭਾਈ ਜਿਹੜਾ ਗਿਆਨੀ ਹੈ, ਮੂੜ੍ਹ ਹੈ, ਉਸ ਨੂੰ ਮਹਾਰਾਜ ਗਿਆਨ ਦੀ ਦਾਤ ਬਖਸ਼ਦੇ ਨੇ। ਇਸ ਕਰਕੇ ਭਾਈ ਜ਼ਰੂਰ ਜਿੰਨਾ ਵੀ ਹੋ ਸਕੇ ਚੌਪਈ ਸਾਹਿਬ ਦਾ ਪਾਠ ਨਿਤਨੇਮ ਤੋਂ ਬਾਅਦ ਫਾਲਤੂ ਕਰੀਏ। ਚੱਲਦਿਆਂ ਫਿਰਦਿਆਂ ਆਪਣੀ ਗੱਡੀ ਵਿੱਚ ਕੰਮ ਕਾਜ ਤੇ ਜਾ ਰਹੇ ਹੋ, ਵਾਪਸ ਆ ਰਹੇ ਹੋ, ਭਾਈ ਜ਼ਰੂਰ ਚੌਪਈ ਸਾਹਿਬ ਦਾ ਪਾਠ ਇਕਾਗਰਤਾ ਨਾਲ ਮਨ ਤੋਂ ਉਚਾਰਨ ਕਰਿਆ ਕਰੋ ਤੇ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਭਾਈ ਇਹ ਬਾਜੇ ਵਾਲੇ ਬਹੁਤ ਵੱਡੀ ਦਾਤ ਹੈ। ਹਮਰੀ ਕਰੋ ਹਾਥ ਰੱਛਾ, ਪੂਰਨ ਹੋਈ ਚਿਤ ਕੀ ਇੱਛਾ। ਤਵ ਚਰਨਨ ਮਰੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ।
ਹਮਰੇ ਦੁਸ਼ਟ ਸਭੈ ਤੁਮ ਕਾਬੂ, ਆਪ ਹਾਥ ਦੇ ਮੋਹਿ ਬਚਾਓ। ਸੁਖੀ ਵਸੈ ਮੋਰ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਇਹ ਵਡਿਆਈ ਹੈ ਭਾਈ, ਸੋ ਜ਼ਰੂਰ ਕਿਰਪਾ ਕਰਨੀ, ਮਨ ਬਣਾ ਕੇ ਬਾਣੀ ਦਾ ਪਾਠ ਕਰੀਏ, ਲਾਹਾ ਖੱਟੀਏ। ਬਾਜਾਂ ਵਾਲੇ ਆਪ ਗੁਰੂ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਸਹਾਈ ਹੋਣ, ਦਇਆ ਕਰਨ, ਮਿਹਰ ਕਰਨ ਜੀ। ਚਤਰ ਚੱਕਰ ਵਰਤੀ ਚਤਰ ਚਤਰ ਭੁਗਤੀ, ਸੁਭੰ ਸੁਭੰ ਸਰਬਦਾ ਸਰਬ ਜੁਗਤੀ, ਤੋ ਕਾਲੰ ਪਰਨਾਸੀ ਦਿਆਲੰ ਸਰੂਪੀ, ਸਦਾ ਅੰਗ ਸੰਗੇ ਅਭੰਗੰ ਬਭੂਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।